ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਕਿੱਦਾਂ? ਮੇਰੇ ਖਿਆਲ ਵਿੱਚ ਸਾਰੇ ਵਧੀਆ ਹੋਣਗੇ ਜੀ। ਸਾਡੇ ਅੱਜ ਮੇਲੇ ਦਾ ਤੀਜਾ ਦਿਨ ਆ ਜੀ।
ਲਓ ਜੀ, ਸਤਿ ਸ੍ਰੀ ਅਕਾਲ। ਗਰਮੀ ਬਹੁਤ ਜ਼ਿਆਦਾ ਆ। ਅਸੀਂ ਸੋਚਿਆ ਕਿ ਚਲੋ ਚੱਲਦੇ ਹਾਂ। ਗਰਮੀ ਤਾਂ ਇੱਦਾਂ ਹੀ ਰਹਿੰਦੀ ਹੈ ਸ਼ਾਮ ਤੱਕ, ਕਿਉਂਕਿ ਜਿਹੜਾ ਆਹ ਮਹੀਨਾ ਨਾ ਗਰਮੀ ਦਾ, ਬਹੁਤ ਜ਼ਿਆਦਾ ਹੁੰਮਸ ਵਾਲਾ ਮਹੀਨਾ ਹੁੰਦਾ ਆ। ਸੋ ਜੀ, ਤੰਦਰੁਸਤੀਆਂ ਰੱਖੇ ਵਾਹਿਗੁਰੂ ਸਾਰਿਆਂ ਦੀਆਂ। ਵਾਇਸ ਓਵਰ ਕਰਨੀ ਪਈ ਕਿਉਂਕਿ ਮੇਲੇ ਦੀ ਜਿਹੜੀ ਖੇਡਾਂ ਵਿੱਚ ਉਹ ਆਵਾਜ਼ ਆਉਂਦੀ ਸੀਗੀ, ਪਿੱਛੋਂ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀਗੀ, ਇਸ ਕਰਕੇ ਸਾਨੂੰ ਵਾਇਸ ਓਵਰ ਕਰਨੀ ਪਈ। ਅਤੇ ਸਪੀਕਰ ਲੱਗੇ ਹੋਏ ਸੀ, ਬੜੀ ਆਵਾਜ਼ ਸਾਫ਼ ਘਰ ਤੱਕ ਆ ਰਹੀ ਸੀਗੀ, ਇਸ ਕਰਕੇ ਅਸੀਂ ਸੋਚਿਆ ਕਿ ਵਾਇਸ ਓਵਰ ਕਰਦੇ ਹਾਂ। ਸੋ ਜੀ, ਕ ਕਿਚਨ ਦਾ ਸਾਰਾ ਕੰਮ ਨਿਬੇੜ ਕੇ ਅਤੇ ਆਪਾਂ ਚੱਲ ਪਏ ਜੀ ਹੁਣ ਮੇਲਾ ਦੇਖਣ। ਦੁਪਹਿਰ ਦਾ ਟਾਈਮ ਆ ਅਤੇ ਫਿਰ ਸ਼ਾਮ ਤੱਕ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਆ। ਸੋ ਜੀ, ਅਸੀਂ ਹੁਣ ਚੱਲੇ ਹਾਂ। ਦੇਖੋ ਧੁੱਪ ਕਿੰਨੀ ਜ਼ਿਆਦਾ ਆ, ਕਿਉਂਕਿ ਮੇਲਾ ਵੀ ਸਾਲ ਬਾਅਦ ਲੱਗਦਾ, ਸੋਚਿਆ ਕਿ ਜਾ ਆਈਏ। ਪਹਿਲਾਂ ਤਾਂ ਹੁਣ ਸਬੱਬ ਨਾਲ ਇੱਥੇ ਆ ਕੇ ਜਾਂਦੇ ਹਾਂ। ਜਾਂਦੇ ਜਾਂਦੇ ਮੈਂ ਦੁਕਾਨ ਤੋਂ ਥੋੜ੍ਹਾ ਜਿਹਾ ਸਬਜ਼ੀ ਸੁਬਜ਼ੀ, ਜਿੱਦਾਂ ਅਦਰਕ ਉਦਰਕ, ਤੇਲ ਵਗੈਰਾ ਲੈਣਾ ਸੀ, ਮੈਂ ਲੈ ਕੇ ਇਹਨਾਂ ਦੇ ਕੋਲ ਹੀ ਰੱਖ ਗਈ ਕਿ ਮੈਂ ਵਾਪਸੀ 'ਤੇ ਚੱਕ ਲਊਂਗੀ ਇਹਨਾਂ ਦੇ ਕੋਲੋਂ। ਅਤੇ ਇਸ ਤਰ੍ਹਾਂ ਦਾ ਸਮਾਨ ਲਿਆ। ਬਹੁਤ ਵਧੀਆ ਭਾਜੀ ਆ ਇਹ, ਜੱਸੀ ਭਾਜੀ ਦੀ ਦੁਕਾਨ ਆ ਅਤੇ ਇੱਥੋਂ ਆਪਾਂ ਕੋਈ ਵੀ ਚੀਜ਼ ਲੈਣੀ ਹੁੰਦੀ ਤਾਂ ਇੱਥੋਂ ਹੀ ਲੈਂਦੇ ਹਾਂ। ਬਹੁਤ ਵਧੀਆ ਇਹ ਇਨਸਾਨ ਆ ਜੀ। ਅਤੇ ਚੱਲਦੇ ਹਾਂ ਅੱਗੇ ਹੁਣ ਆਪਾਂ। ਇਹ ਭਾਜੀ ਬੈਠੇ ਦੇਖ ਰਹੇ ਸੀਗੇ ਜਿਹੜੀਆਂ ਖੇਡਾਂ ਹੋ ਰਹੀਆਂ, ਇਹ ਟੀ ਵੀ 'ਤੇ ਦੇਖ ਰਹੇ ਸੀ, ਲਾਈਵ ਚੱਲ ਰਹੀਆਂ ਸੀ, ਇਹਨਾਂ ਨੇ ਲਾਈਆਂ ਹੋਈਆਂ ਸੀਗੀਆਂ। ਅਤੇ ਹੁਣ ਚੱਲ ਪਏ ਅੱਗੇ। ਆ ਦੇਖੋ ਕਿੰਨੇ ਵਧੀਆ ਚੌਪਰ ਆ, ਬਾਕਸ ਆ, ਬਕਸੇ ਜਿਹੇ ਆ ਛੋਟੇ ਛੋਟੇ, ਕੋਈ ਵੀ ਚੀਜ਼ ਆਪਾਂ ਪਾ ਸਕਦੇ ਹਾਂ ਡਰਾਈ। ਅਤੇ ਆਹ ਹੈਗਾ ਚੌਪਰ ਇਲੈਕਟ੍ਰਿਕ ਆ ਜਾਂ ਉਹ ਤੁਸੀਂ ਕਹਿੰਦੇ ਆ ਬੈਟਰੀ ਵਾਲੇ, ਜਿਹਨੂੰ ਆਪਾਂ ਸੈੱਲ ਵਾਲੇ ਕਹਿੰਦੇ ਆ। ਦੁਕਾਨਾਂ ਇਸ ਤਰ੍ਹਾਂ ਲੱਗੀਆਂ ਹੋਈਆਂ ਸੀਗੀਆਂ, ਕੱਲ੍ਹ ਨਾਲੋਂ ਜ਼ਿਆਦਾ ਦੁਕਾਨਾਂ ਲੱਗੀਆਂ ਹੋਈਆਂ ਸੀਗੀਆਂ। ਰੱਛ ਥੋੜ੍ਹਾ ਘੱਟ ਸੀ ਕਿਉਂਕਿ ਮੈਚ ਚੱਲ ਰਹੇ ਸੀ, ਸਾਰੇ ਉੱਧਰ ਮੈਚਾਂ ਵੱਲ ਸੀ, ਪਰ ਕੱਲ੍ਹ ਨੂੰ ਰੱਛ ਜ਼ਿਆਦਾ ਹੋਣਾ ਆ ਕਿਉਂਕਿ ਸਾਰਿਆਂ ਨੇ ਮੱਥਾ ਟੇਕਣ ਆਉਣਾ ਕੱਲ੍ਹ ਨੂੰ। ਬਾਬਾ ਜੀ ਦੇ ਕੋਲ ਗੁਰਦੁਆਰਾ ਸਾਹਿਬ ਆ, ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਆਉਂਦਾ ਆ, ਉਸ ਤੋਂ ਬਾਅਦ ਅੱਗੇ ਬਾਬਾ ਜੀ ਦੀ ਜਗ੍ਹਾ ਹੈ ਜਿੱਥੇ ਮੇਲਾ ਲੱਗਦਾ ਹੈ ਜੀ। ਦੁਕਾਨਾਂ ਚੱਲੀਆਂ ਵੈਸੇ ਸਭ ਦੁਕਾਨਾਂ ਅੱਜ ਸੈੱਟ ਕਰ ਲਈਆਂ। ਕੱਲ੍ਹ ਤਾਂ ਜਦੋਂ ਆਪਾਂ ਦਿਖਾਇਆ ਸੀ ਦੁਕਾਨਾਂ ਹਜੇ ਪਾਉਂਦੇ ਸੀਗੇ ਨਾ, ਲਾ ਰਹੇ ਸੀ ਦੁਕਾਨਾਂ, ਕੋਈ ਟੈਂਟ ਜਿਹਾ ਗੱਡ ਰਿਹਾ ਸੀ। ਦੇਖੋ ਕਿੰਨੀਆਂ ਵਧੀਆ ਦੁਕਾਨਾਂ ਲੱਗੀਆਂ ਹੋਈਆਂ, ਹਰ ਇੱਕ ਚੀਜ਼ ਹਰ ਇੱਕ ਚੀਜ਼ ਇੱਥੇ ਵਿਕ ਰਹੀ ਸੀਗੀ, ਵੇਚ ਰਹੇ ਸੀਗੇ। ਅਤੇ ਵੀਰ ਬਹੁਤ ਦੂਰੋਂ ਦੂਰੋਂ ਆਉਂਦੇ ਆ।
ਇਸ ਮੇਲੇ 'ਤੇ ਆਪਣੇ ਕਾਰੋਬਾਰ ਲਈ, ਕਾਰੋਬਾਰਾਂ ਲਈ। ਆ ਦੇਖੋ, ਇੱਥੇ ਰੈਡੀਮੇਡ ਪਜਾਮੇ, ਫਰਾਕਾਂ, ਟਰਾਊਜ਼ਰ, ਟੀ ਸ਼ਰਟਾਂ ਲੱਗੀਆਂ ਹੋਈਆਂ ਸੀ, ਅਸੀਂ ਦੇਖ ਰਹੇ ਸੀਗੇ। ਅਤੇ ਜੀ ਵਾਹਿਗੁਰੂ, ਅਸੀਂ ਇਹ ਕਹਿ ਰਹੇ ਸੀ ਕਿ ਇਹਨਾਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਰਿਜ਼ਕ ਦੀ ਖਾਤਰ ਬੰਦਾ ਐਡੇ ਐਡੀ ਦੂਰੋਂ ਆਉਂਦਾ ਆ ਕਮਾਉਣ ਵਾਸਤੇ, ਅਤੇ ਵਧੀਆ ਕਮਾ ਕੇ ਜਾਣ, ਆਪਣੇ ਆਪਣੇ ਘਰਾਂ ਨੂੰ ਖੁਸ਼ੀ ਖੁਸ਼ੀ ਮੋੜਨ ਜੀ, ਰਾਜੀ ਖੁਸ਼ੀ ਆਪਣੇ ਆਪਣੇ ਘਰਾਂ ਵਿੱਚ ਪਹੁੰਚਣ, ਹੱਸਦੇ ਵਸਦੇ ਰਹਿਣ, ਆਪਣੇ ਪਰਿਵਾਰਾਂ 'ਚ ਰਹਿਣ, ਹੱਸਦੇ ਵਸਦੇ ਅਤੇ ਕਮਾ ਖੱਟ ਕੇ ਘਰਾਂ ਨੂੰ ਜਾਣ, ਖੂਬ ਕਮਾਈਆਂ ਕਰਨ। ਦੇਖੋ ਜੀ ਚੁੰਨੀਆਂ, ਬਹੁਤ ਸੋਹਣੇ ਚੁੰਨੀਆਂ ਦੇ ਕਲਰ ਸੀ, ਦੁਪੱਟੇ ਗਰਮੀਆਂ ਨੂੰ ਲੈਣ ਵਾਲੇ। ਕੋਈ ਵੀ ਇੱਦਾਂ ਦੀ ਚੀਜ਼ ਹੈ ਨਾ ਸੀ ਜਿਹੜੀ ਨਾ ਹੋਵੇ। ਆਹ ਦੇਖੋ ਕਿੰਨੀਆਂ ਸੋਹਣੀਆਂ ਇਹ ਮਟਕੇ ਜਿਹੇ ਆ, ਕਿੰਨੇ ਸੋਹਣੇ, ਪਰ ਇਹ ਇਹ ਮਿੱਟੀ ਦੇ ਨਾ ਸੀ, ਜਿੱਦਾਂ ਆਪਾਂ ਮਿੱਟੀ ਦੇ ਬਰਤਨ ਹੁੰਦੇ, ਤੌੜੀਆਂ ਵਗੈਰਾ। ਇਹ ਸੀਗੇ ਚੀਨੀ ਦੇ ਅਤੇ ਲੱਗ ਰਹੇ ਸੀ ਬਿਲਕੁਲ ਜਿੱਦਾਂ ਮਿੱਟੀ ਦੇ ਹੁੰਦੇ ਆ, ਹੈ ਨਾ। ਅਤੇ ਇਸ ਕਰਕੇ ਮੈਂ ਇਹਨਾਂ ਨੂੰ ਚੱਕ ਕੇ ਦੇਖ ਰਹੀ ਸੀ, ਬਹੁਤ ਸੋਹਣੇ ਲੱਗਦੇ ਸੀ। ਕੱਲ੍ਹ ਨੂੰ ਦੇਖਾਂਗੇ ਜਾਂ ਪਰਸੋਂ ਨੂੰ ਦੇਖਾਂਗੇ। ਆਹ ਦੇਖੋ, ਇਹ ਹੈਗੇ ਆ ਗਲਾਸ ਜੂਸ ਵਾਲੇ, ਆਈਸਕ੍ਰੀਮ ਵਾਲੀਆਂ ਵੀ ਹੈਗੀਆਂ ਬਾਉਲਸ, ਅਤੇ ਹਰ ਇੱਕ ਤਰ੍ਹਾਂ ਦੀ ਚੀਜ਼, ਜੂਸ, ਤਾਜ਼ੇ ਫਰੈਸ਼ ਜੂਸ ਲੱਗੇ ਹੋਏ ਸੀ, ਪਾਈਨਐਪਲ ਦੇ, ਕਿੰਨੂਆਂ ਦੇ, ਉਹ ਮੌਸੰਮੀ ਦੇ। ਅਤੇ ਜੀ ਆਹ ਦੇਖੋ, ਇਸ ਤਰ੍ਹਾਂ ਪਰਸ ਬਹੁਤ ਸੋਹਣੇ ਲੱਗੇ ਹੋਏ ਸੀ, ਪਰਸ ਹਰ ਇੱਕ ਤਰ੍ਹਾਂ ਦੀ ਵਰਾਇਟੀ ਸੀਗੀ, ਕੱਪੜੇ, ਪਰਸ, ਟੀ ਸ਼ਰਟਾਂ, ਸ਼ੂਜ਼ ਬੱਚਿਆਂ ਦੇ। ਅਤੇ ਮੈਂ ਪ੍ਰਦੀਪ ਨੂੰ ਸੋਚ ਰਹੇ ਕਹਿ ਰਹੇ ਸੀ ਕਿ ਪ੍ਰਦੀਪ, ਆਪਾਂ ਗੋਲ ਗੱਪੇ ਖਾਣੇ ਆ ਹੁਣ ਅੱਗੇ ਜਾ ਕੇ। ਆ ਦੇਖੋ ਕਿੰਨੇ ਵਧੀਆ, ਆਹ ਦੇਖੋ ਕਿੰਨਾ ਵਧੀਆ ਨਾ ਆਹ ਹਾਰਡ ਵਾਲਾ। ਅਤੇ ਜੀ ਥੋੜ੍ਹਾ ਜਿਹਾ ਸਾਤੋਂ ਘੁੰਮ ਹੋਇਆ ਕਿਉਂਕਿ ਗਰਮੀ ਨੇ ਬੱਸ ਕਰਾਈ ਹੋਈ ਸੀ, ਬਿਲਕੁਲ ਪਸੀਨੇ ਨਾਲ ਅਸੀਂ ਭਿੱਜ ਗਏ ਸੀਗੇ, ਇੰਨੀ ਜ਼ਿਆਦਾ ਗਰਮੀ ਸੀ, ਅੰਤ ਨਾ ਸੀ। ਪਰ ਦੋ ਦਿਨ ਪਹਿਲਾਂ ਮੀਂਹ ਪੈਂਦਾ ਰਿਹਾ, ਆਪਾਂ ਕਹਿੰਦੇ ਸੀ ਕਿ ਬਾਬਾ ਜੀ ਮੀਂਹ ਹਟ ਜਾਵੇ, ਕਿਉਂਕਿ ਬਾਬਾ ਜੀ ਦੇ ਮੇਲਾ ਸੀ, ਅਤੇ ਬਾਬੇ ਦੀ ਕਿਰਪਾ ਹੋਈ, ਮੀਂਹ ਹਟ ਗਏ, ਬਹੁਤ ਵਧੀਆ ਧੁੱਪਾਂ ਨਿਕਲਦੀਆਂ ਆ, ਕਿਉਂਕਿ ਬੱਚੇ ਵੀ ਦੂਰੋਂ ਦੂਰੋਂ ਖੇਡਣ ਆਉਂਦੇ ਆ ਜੀ ਅਤੇ ਖੇਡ ਕੇ ਜਾਂਦੇ ਆ। ਲਓ ਜੀ, ਹੁਣ ਆਪਾਂ ਲੱਗੇ ਗੋਲ ਗੱਪੇ ਖਾਣ। ਬਹੁਤ ਵਧੀਆ, ਬਹੁਤ ਟੇਸਟੀ ਗੋਲ ਗੱਪੇ ਸੀ, ਖਾ ਲਓ ਜੀ ਸਾਰੇ। ਅਤੇ ਗੋਲ ਗੱਪੇ ਖਾਧੇ, ਬਹੁਤ ਟੇਸਟੀ ਸੀ, ਖੱਟੇ ਮਿੱਠੇ। ਜਿਹੜੀ ਇਹਦਾ ਮੇਨ ਗੱਲ ਹੁੰਦੀ, ਜਿਹੜਾ ਗੋਲ ਗੱਪਿਆਂ ਦਾ ਪਾਣੀ ਹੁੰਦਾ ਨਾ, ਇਹ ਬਹੁਤ ਟੇਸਟੀ ਹੁੰਦਾ ਆ। ਅਤੇ ਇਹੀ ਪਹਿਲਾਂ ਅਸੀਂ ਪਾਣੀ ਪੀ ਕੇ ਦੇਖਦੇ ਹੁੰਦੇ ਹਾਂ ਕਿ ਕਿਹੋ ਜਿਹਾ ਆ, ਉਸ ਹਿਸਾਬ ਨਾਲ ਫਿਰ ਜੇ ਪਾਣੀ ਟੇਸਟੀ ਹੋਵੇ ਫਿਰ ਗੋਲ ਗੱਪੇ ਖਾਈਦੇ ਆ। ਅਤੇ ਉਸ ਤੋਂ ਬਾਅਦ ਪ੍ਰਦੀਪ ਕਹਿੰਦੀ, ਮੰਮਾ ਪਹਿਲਾਂ ਤੁਸੀਂ ਖਾਣੇ ਆ। ਹੁਣ ਵਾਰੀ ਆ ਗਈ ਜੀ ਪ੍ਰਦੀਪ ਦੀ। ਪ੍ਰਦੀਪ ਲੱਗੀ ਜੀ ਗੋਲ ਗੱਪੇ ਖਾਣ। ਇਹ ਕਹਿੰਦੀ ਸੀ ਮੇਰੀ ਵੀਡੀਓ ਨਾ ਬਣਾਓ, ਮੈਂ ਕਿਹਾ ਨਹੀਂ ਬਣਾਉਣੀ। ਦੇਖੋ ਕਿੰਨੇ ਵਧੀਆ ਖਾਂਦੀ ਆ, ਦਿਲ ਕਰਦਾ ਨਾ ਦੇਖ ਕੇ ਖਾਣ ਨੂੰ ਕਿ ਖਾਈਏ ਗੋਲ ਗੱਪੇ। ਆ ਦੇਖੋ ਜੀ, ਬਹੁਤ ਖੁਸ਼ ਸੀਗੀ ਕਿਉਂਕਿ ਗੋਲ ਗੱਪੇ ਤਾਂ ਹਰ ਇੱਕ ਦੇ ਫੇਵਰੇਟ ਹੁੰਦੇ, ਸਭ ਨੂੰ ਹੀ ਪਸੰਦ ਹੁੰਦੇ ਆ ਜੀ। ਗੋਲ ਗੱਪੇ ਖਾਧੇ, ਗੋਲ ਗੱਪੇ ਖਾ ਕੇ ਆਪਾਂ ਚੱਲ ਪਏ ਅੱਗੇ। ਬਹੁਤ ਸੋਹਣਾ ਮੂੰਹ ਟੇਸਟੀ ਹੋ ਗਿਆ ਸੀ, ਕਰਾਰਾ ਜਿਹਾ।
ਅੱਗੇ ਦੇਖੋ ਜੀ, ਹੁਣ ਆਪਾਂ ਜਾ ਰਹੇ ਹਾਂ, ਅਸੀਂ ਕਿਹਾ ਚਲੋ ਇੱਧਰ ਘੁੰਮ ਕੇ ਦੇਖ ਲਈਏ। ਆਹ ਦੇਖੋ ਬੱਚਿਆਂ ਦੇ ਖਿਡੌਣੇ ਕਿੰਨੇ ਸੋਹਣੇ ਆ ਇੱਥੇ, ਆਹ ਦੇਖੋ ਜੀ। ਅਤੇ ਪ੍ਰਦੀਪ ਕਹਿੰਦੀ ਸੀਗੀ ਮੈਂ ਇੱਥੋਂ ਕੁਛ ਲੈਣਾ, ਫਿਰ ਮੈਨੂੰ ਵਾਪਸ ਮੋੜ ਕੇ ਲੈ ਗਈ। ਆਪਾਂ ਹੁਣ ਲਏ ਨਿੱਕੇ ਨਿੱਕੇ ਨੇ ਟੋਪਸ ਲੈਣੇ ਸੀਗੇ ਬਲੈਕ ਕਲਰ ਦੇ, ਅਤੇ ਉਹ ਲਏ ਆ, ਇਹਨੂੰ ਪਸੰਦ ਬਹੁਤ ਆ ਪ੍ਰਦੀਪ ਨੂੰ। ਅਤੇ ਦੋ ਜੋੜੀਆਂ ਚੀਜ਼ਾਂ ਚੀਜ਼ਾਂ ਇੰਨੀਆਂ ਵੀ ਮਹਿੰਗੀਆਂ ਨਹੀਂ ਸੀ, ਬਹੁਤ ਸੋਹਣੀਆਂ ਰੀਜ਼ਨੇਬਲ ਚੀਜ਼ਾਂ ਸੀਗੀਆਂ, ਹਰ ਕੋਈ ਬੰਦਾ ਖਰੀਦ ਸਕਦਾ ਸੀਗਾ ਅਤੇ ਵਧੀਆ ਸੀ ਸਾਰੀਆਂ ਚੀਜ਼ਾਂ। ਲਓ ਜੀ, ਟੋਪਸ ਲੈ ਕੇ ਆਪਾਂ ਚੱਲ ਪਏ ਅੱਗੇ। ਮੈਂ ਸੋਚਿਆ ਕਿ ਪ੍ਰਦੀਪ ਚੱਲੀਏ ਹੁਣ ਵਾਪਸੀ 'ਤੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਅਸੀਂ ਇੱਕ ਦੁਕਾਨ 'ਤੇ ਵੀ ਜਾਣਾ ਸੀ, ਉਹ ਪਿੰਡ ਦੀ ਦੁਕਾਨ ਸੀ, ਪਰ ਜਦੋਂ ਅਸੀਂ ਚੱਲੇ ਤਾਂ ਉਹ ਦੁਕਾਨ ਨਿਕਲੀ ਜੀ ਬੰਦ। ਅਤੇ ਇਸ ਤੋਂ ਬਾਅਦ ਹੁਣ ਅਸੀਂ ਸੋਚਿਆ ਕਿ ਲੈਂਦੇ ਹਾਂ ਜਲੇਬੀਆਂ। ਜਲੇਬੀਆਂ ਲਈਆਂ ਜੀ। ਉਸ ਤੋਂ ਬਾਅਦ ਮੈਂ ਇਹਨਾਂ ਤੋਂ ਲਈਆਂ ਜੀ ਬਿਨਾਂ ਚਾਸ਼ਣੀ ਵਾਲੀਆਂ ਜਲੇਬੀਆਂ, ਉਹਨਾਂ ਦੀ ਮੈਂ ਬਣਾਉਣੀ ਸੀ ਰੈਸਪੀ। ਬਿਨਾਂ ਚਾਸ਼ਨੀ ਵਾਲੀਆਂ ਜਿਹੜੀਆਂ ਜਲੇਬੀਆਂ ਨਾ, ਇਹਨਾਂ ਦਾ ਤੁਸੀਂ ਜਲ ਤਰੀ ਵਾਲੀਆਂ ਜਲੇਬੀਆਂ, ਤਰੀ ਤਰੀ ਵਾਲੀ ਜਲੇਬੀ, ਸ਼ਾਹੀ ਜਲੇਬੀ ਬਣਾ ਕੇ ਦੇਖਿਓ। ਤਰੀ ਵਾਲੀ ਸ਼ਾਹੀ ਜਲੇਬੀ ਬਹੁਤ ਟੇਸਟੀ ਬਣਦੀਆਂ ਆ, ਪਨੀਰ ਨੂੰ ਵੀ ਟੱਕਰ ਦਿੰਦੀ ਆ, ਪਨੀਰ ਨੂੰ ਵੀ ਮਾਤ ਪਾਉਂਦੀ ਆ, ਇੰਨੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਆਪਾਂ ਤਾਂ ਜੀ ਅੱਜ ਇਹ ਸਬਜ਼ੀ ਬਣਾਈ ਘਰ ਆ ਕੇ, ਅਤੇ ਵੀਡੀਓ ਵੀ ਮੈਂ ਬਣਾਈ ਆ, ਰੈਸਪੀ ਦਊਂਗੀ ਜ਼ਰੂਰ ਤੁਹਾਨੂੰ, ਪਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੀਡੀਓ ਅਪਲੋਡ ਹੋਊਗੀ, ਕਿਉਂਕਿ ਹਜੇ ਤਾਂ ਅਸੀਂ ਮੇਲੇ ਦੇ ਵਿੱਚ ਬਿਜ਼ੀ ਹਾਂ, ਮੇਲਾ ਚੱਲਦਾ ਆ ਜੀ। ਲਓ ਜੀ, ਅਸੀਂ ਜਲੇਬੀਆਂ ਵੀ ਲੈ ਲਈਆਂ। ਜਲੇਬੀਆਂ ਲੈ ਕੇ ਅਸੀਂ ਚੱਲ ਪਏ ਅੱਗੇ। ਦੇਖੋ ਇਸ ਤਰ੍ਹਾਂ ਜਲੇਬੀਆਂ ਬਣਦੀਆਂ। ਫਿਰ ਅਸੀਂ ਮੁੜ ਆਏ ਪਿੱਛੇ ਨੂੰ, ਕਿਉਂਕਿ ਮੈਂ ਪ੍ਰਦੀਪ ਨੂੰ ਕਹਿ ਰਹੀ ਸੀਗੇ ਕਿ ਪ੍ਰਦੀਪ ਦੇਖ ਜਲੇਬੀਆਂ ਕਿੰਨੀਆਂ ਸੋਹਣੀਆਂ ਬਣਦੀਆਂ। ਇਹ ਜਿੱਦ ਕਰ ਰਹੀ ਸੀ ਕਿ ਜਲੇਬੀਆਂ ਮੈਂ ਬਣਾਉਣੀਆਂ ਆ। ਪ੍ਰਦੀਪ ਕਹਿੰਦੀ ਸੀ ਮੈਂ ਵੀ ਬਣਾ ਕੇ ਦੇਖਣੀਆਂ, ਪਰ ਇੱਦਾਂ ਹੈ ਨਾ, ਤੇਲ ਬਹੁਤ ਗਰਮ ਹੁੰਦਾ ਆ। ਮੈਂ ਕਿਹਾ ਨਹੀਂ ਪੁੱਤ, ਫੇਰ ਕਿਤੇ ਆਪਾਂ ਬਣਾਵਾਂਗੇ। ਆਹ ਦੇਖੋ, ਮੈਂ ਬਿਨਾਂ ਚਾਸ਼ਣੀ ਤੋਂ ਜਲੇਬੀਆਂ ਲਈਆਂ, ਆਹ ਦੇਖੋ ਡਰਾਈ, ਚਾਸ਼ਣੀ 'ਚ ਨਹੀਂ ਪਾਈਆਂ, ਨਹੀਂ ਤਾਂ ਇਹ ਬਣਦੇ ਬਣਦੇ ਚਾਸ਼ਣੀ 'ਚ ਪਾਉਂਦੇ ਆ, ਚਾਸ਼ਣੀ 'ਚ ਮੈਂ ਨਹੀਂ ਪਾਈਆਂ। ਸੋ ਜੀ ਬਿਨਾਂ ਲਈਆਂ। ਇਹ ਤਾਂ ਨਾ ਅੱਧਾ ਕਿੱਲੋ ਜਲੇਬੀਆਂ ਬਹੁਤ ਜ਼ਿਆਦਾ ਹੋ ਗਈਆਂ, ਕਹਿੰਦੇ ਹੋਰ ਬਣਨੀਆਂ ਹਜੇ। ਫਿਰ ਜਦੋਂ ਮੈਂ ਦੇਖਿਆ ਲਿਫਾਫਾ ਖੋਲ੍ਹ ਕੇ, ਮੈਂ ਕਿਹਾ ਨਹੀਂ ਭਾਅ ਜੀ, ਤੁਸੀਂ ਮੈਨੂੰ ਪਾਈਆ ਕੋਈ ਦੇ ਦਿਓ, ਮੈਂ ਇੱਕ ਰੈਸਪੀ ਬਣਾਉਣੀ ਆ, ਅਸੀਂ ਖਾਣ ਵਾਲੇ ਤਿੰਨ ਬੰਦੇ ਆ ਸਾਰੇ ਹਜੇ। ਸੋ ਇਸ ਕਰਕੇ ਮੈਂ ਥੋੜ੍ਹੀਆਂ ਲਈਆਂ ਫਿਰ ਜਲੇਬੀਆਂ। ਜਲੇਬੀਆਂ ਲੈ ਕੇ ਆ ਦੇਖੋ, ਫਿਰ ਮੈਂ ਲਏ ਪਕੌੜੇ ਗਰਮਾ ਗਰਮ, ਇੰਨੇ ਟੇਸਟੀ ਪਕੌੜੇ ਸੀ, ਕਰਾਰੇ ਸੀ, ਬਹੁਤ ਟੇਸਟੀ ਲੱਗ ਰਹੇ ਸੀ ਪਕੌੜੇ। ਅਤੇ ਉੱਪਰ ਇਹਨਾਂ ਨੇ ਪਤਾ ਨਹੀਂ ਇਹਨਾਂ 'ਤੇ ਕਿਹੜਾ ਮਸਾਲਾ ਹੁੰਦਾ ਹੈ, ਚਾਟ ਮਸਾਲੇ ਵਾਂਗ ਹੁੰਦਾ, ਪਰ ਚਾਟ ਮਸਾਲੇ ਨਾਲੋਂ ਜ਼ਿਆਦਾ ਟੇਸਟੀ ਹੁੰਦਾ ਹੈ। ਆਪੇ ਮਸਾਲਾ ਤਿਆਰ ਕਰਦੇ ਆ। ਅਤੇ ਜੀ ਉਹ ਬਹੁਤ ਟੇਸਟੀ ਇਹ ਪਕੌੜੇ ਲੱਗ ਰਹੇ ਸੀ। ਜਲੇਬੀਆਂ ਬਹੁਤ ਟੇਸਟੀ ਸੀਗੀਆਂ, ਜਲੇਬੀਆਂ ਵੀ ਪਕੌੜੇ ਵੀ। ਇੰਨਾ ਦਿਲ ਕਰਦਾ ਸੀ ਕਿ ਖਾਈ ਜਾਈਏ, ਦਿਲ ਨਹੀਂ ਸੀ ਭਰਦਾ, ਪਰ ਢਿੱਡ ਭਰ ਗਿਆ ਸੀਗਾ। ਅਤੇ ਸਾਰੀਆਂ ਇਹ ਚੀਜ਼ਾਂ ਲਈਆਂ, ਲੈ ਕੇ ਚੱਲ ਪਏ ਜੀ। ਟਰੈਫਿਕ ਬਹੁਤ ਸੀਗੀ ਇੱਥੇ, ਬੜਾ ਹਿਸਾਬ ਜਿਹਦੇ ਨਾਲ ਸੜਕ ਸੁੜਕ ਵਗੈਰਾ ਪਾਰ ਕਰਨੀ ਪੈਂਦੀ, ਕਿਉਂਕਿ ਮੇਲੇ ਦੇ ਵਿੱਚ ਲੋਕ ਆ ਰਹੇ ਸੀ, ਕੋਈ ਜਾ ਰਿਹਾ ਸੀ, ਕੋਈ ਖਿਡਾਰੀ ਆਇਆ ਸੀ ਖੇਡਣ ਵਾਸਤੇ, ਬੱਚੇ ਦੂਰੋਂ ਦੂਰੋਂ ਆਏ ਹੋਏ ਸੀਗੇ। ਅਤੇ ਜੀ ਆਹ ਦੇਖੋ, ਹੁਣ ਮੈਂ ਚੱਲੀ ਹਾਂ ਇੱਧਰ ਦੇ ਦੂਸਰੀ ਸਾਈਡ 'ਤੇ ਵੀ ਦੇਖੋ ਦੁਕਾਨਾਂ ਪਈਆਂ ਹੋਈਆਂ। ਇੱਧਰ ਆਪਾਂ ਚੱਲੇ ਸੀ ਇੱਕ ਹੋਰ ਦੁਕਾਨ 'ਤੇ, ਪਰ ਉਹ ਦੁਕਾਨ ਨਿਕਲੀ ਬੰਦ, ਸਾਨੂੰ ਉੱਥੋਂ ਵਾਪਸ ਆਉਣਾ ਪਿਆ, ਗਰਮੀ ਜ਼ਿਆਦਾ ਸੀਗੀ। ਫਿਰ ਸਾਨੂੰ ਮੁੜ ਕੇ ਦੁਬਾਰਾ ਇੱਧਰ ਮੇਲੇ ਵੱਲ ਨੂੰ ਵਾਪਸ ਆਉਣਾ ਪਿਆ, ਪਿੰਡ ਦੀ ਦੁਕਾਨ ਸੀਗੀ। ਆਹ ਦੇਖੋ ਜੀ, ਸਵੇਰ ਨੂੰ ਫੇਰ ਆਪਾਂ ਸਵੇਰ ਦੇ ਟਾਈਮ ਕੱਲ੍ਹ ਨੂੰ ਸਾਰਾ ਦਿਨ ਮੱਥਾ ਟੇਕਣ ਲਈ ਚੱਲਣੇ ਆ, ਮੱਥਾ ਟੇਕਾਂਗੇ ਜੀ। ਦੇਖੋ ਇੱਧਰ ਤੱਕ ਪਿੰਡ ਤੱਕ ਬਾਜ਼ਾਰ 'ਚ ਲੱਗੇ ਹੋਇਆ ਦੇਖੋ ਇੱਥੇ। ਅਤੇ ਹੁਣ ਅਸੀਂ ਚੱਲ ਪਏ ਜੀ ਵਾਪਸ ਹੀ। ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਮੇਲੇ ਇੰਜੋਏ ਕਰਿਆ ਕਰੋ। ਦੇਸਾਂ ਪਰਦੇਸਾਂ 'ਚ ਬੈਠੇ ਮੇਰੇ ਵੀਰ, ਮੇਰੀਆਂ ਭੈਣਾਂ, ਬੱਚੇ, ਬਜ਼ੁਰਗ ਸਾਰੇ। ਪਿੰਡਾਂ ਦੇ ਵਿੱਚ ਮੇਲੇ ਤਾਂ ਜੀ ਹੁੰਦੇ ਆ, ਇਸੇ ਤਰ੍ਹਾਂ ਹੀ ਹੁੰਦੇ ਆ। ਇਹ ਇਤਿਹਾਸਕ ਮੇਲੇ ਆ, ਪਿੰਡਾਂ ਦੇ ਵਿੱਚ ਚੱਲਦੇ ਹੁੰਦੇ ਆ ਜੀ। ਇਹ ਮੇਲੇ ਹਰ ਸਾਲ ਪਿੰਡ ਵਾਲਿਆਂ ਵੱਲੋਂ ਮਨਾਏ ਜਾਂਦੇ ਆ ਅਤੇ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਚੱਲ ਕੇ ਲੋਕ ਆਉਂਦੇ ਆ ਮੇਲਾ ਦੇਖਣ। ਅਤੇ ਜੀ ਅਸੀਂ ਹੁਣ ਚੱਲ ਪਏ ਘਰ ਨੂੰ ਵਾਪਸੀ 'ਤੇ, ਘਰ ਆ ਗਏ ਹਾਂ ਜੀ। ਘਰ ਆ ਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਜਲੇਬੀਆਂ ਖਾਣ ਵਾਸਤੇ ਲਿਆਂਦੀਆਂ, ਰਸੇ ਵਾਲੀਆਂ ਰਸੀਆਂ ਮਿਸੀਆਂ ਜਲੇਬੀਆਂ। ਇਹ ਹੈਗੀਆਂ ਡਰਾਈ ਸੁੱਕੀਆਂ ਜਲੇਬੀਆਂ, ਦੋਨਾਂ ਲਿਫਾਫਿਆਂ 'ਚ ਮੈਂ ਪੈਕ ਕਰਾਈਆਂ ਸੀ। ਅਤੇ ਇਹ ਹੈਗੇ ਜੀ ਪਕੌੜੇ। ਪਕੌੜੇ ਬਹੁਤ ਟੇਸਟੀ ਸੀ, ਮਿਕਸ ਪਕੌੜੇ ਆ, ਗੋਭੀ ਵਾਲੇ, ਆਲੂ ਵਾਲੇ, ਪਿਆਜ਼ ਵਾਲੇ, ਮਿਰਚਾਂ ਵਾਲੇ, ਸਾਰਾ ਕੁਛ ਸੀਗਾ, ਮਿਕਸ ਪਕੌੜੇ ਆ। ਹੁਣ ਜੀ ਜੀ ਗਰਮੀ ਨੇ ਸਾਡੀ ਕਰਾਈ ਪਈ ਬੱਸ, ਪਸੀਨੇ ਨਾਲ ਭਿੱਜੇ ਪਏ ਆ। ਅਤੇ ਹੁਣ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਅਤੇ ਸਾਨੂੰ ਦਿਓ ਇਜਾਜ਼ਤ। ਕੱਲ੍ਹ ਨੂੰ ਅਗਲੇ ਬਲੌਗ 'ਚ ਮਿਲਾਂਗੇ ਜੀ, ਮੇਲੇ ਦੀ ਵੀਡੀਓ 'ਚ। ਆਹ ਦੇਖੋ ਜੀ ਜਲੇਬੀਆਂ, ਜਲੇਬੀਆਂ ਖਾ ਰਹੇ ਹਾਂ, ਬਹੁਤ ਟੇਸਟੀ ਸੀਗੀਆਂ। ਇੱਕ ਤਾਂ ਗਰਮ ਗਰਮ ਸੀਗੀਆਂ, ਟੇਸਟੀ ਸੀਗੀਆਂ। ਅਸੀਂ ਚੇਂਜ ਕੀਤੇ ਕੱਪੜੇ, ਪਸੀਨੇ ਨਾਲ ਭਿੱਜੇ ਹੋਏ ਸੀ, ਫਿਰ ਅਸੀਂ ਲੱਗੇ ਜਲੇਬੀਆਂ ਖਾਣ ਅਤੇ ਪਕੌੜੇ ਖਾ ਰਹੇ ਸੀਗੇ। ਆਹ ਦੇਖੋ ਜੀ ਪਕੌੜੇ ਅਤੇ ਸੌਸ ਬਹੁਤ, ਚਟਨੀ ਬਹੁਤ ਸਵਾਦ ਸੀ। ਇਹਨਾਂ ਨੇ ਗਰੀਨ ਚਟਨੀ ਆਪ ਹੀ ਤਿਆਰ ਕੀਤੀ ਹੋਈ ਸੀ ਵੀਰ ਜੀ ਉਹਨਾਂ ਨੇ। ਇਹ ਉਹੀ ਦੁਕਾਨ ਆ ਜੀ ਜਿੱਥੋਂ ਮੈਂ ਬਿਸਕੁਟ ਬਣਵਾਏ ਸੀ। ਬਹੁਤ ਵਧੀਆ ਦੇਖੋ ਪਕੌੜਾ, ਗਰੀਨ ਅਤੇ ਮਿੱਠੀ ਚਟਣੀ, ਸਪਾਈਸੀ ਅਤੇ ਮਿੱਠੀ ਚਟਣੀ ਬਹੁਤ ਟੇਸਟੀ ਆ ਜੀ। ਖਾਧੇ ਪਕੌੜੇ ਆਪਾਂ, ਇੰਜੋਏ ਕੀਤਾ।
ਇਹ ਜੀ ਸ਼ਾ ਰਾਤ ਹੋ ਗਈ ਸੀਗੀ, ਰਾਤ ਦਾ ਤਕਰੀਬਨ ਟਾਈਮ ਸੀਗਾ ਇਹ ਸਾਢੇ ਕੁ ਸੱਤ ਦਾ। ਅਤੇ ਇਹ ਵੀਰ ਇਹ ਸਾਰੇ ਘਰਾਂ ਦੇ ਵਿੱਚ ਆਉਂਦੇ ਆ, ਪਿੰਡ ਦੀ ਪੁਰਾਣੀ ਪਰੰਪਰਾ ਆ, ਇਹਨਾਂ ਘਰਾਂ ਵਿੱਚ ਜ਼ਰੂਰ ਆਉਂਦੇ ਆ, ਚੌਂਕੀ ਭਰ ਕੇ ਜਾਂਦੇ ਆ, ਢੋਲ ਵਜਾ ਕੇ ਜਾਂਦੇ ਆ ਜੀ। ਢੋਲ ਦੀ ਵੀਡੀਓ ਮੈਂ ਇਸ ਕਰਕੇ ਨਹੀਂ ਬਣਾਈ, ਕਈ ਵਾਰ ਕਾਪੀਰਾਈਟ ਆ ਜਾਂਦਾ ਆ। ਸੋ ਜੀ ਜੋ ਵੀ ਬਣਦਾ ਸਰਦਾ ਹੋਇਆ ਸੇਵਾ ਦਿੱਤੀ ਇਹਨਾਂ ਨੂੰ, ਅਤੇ ਸਾਨੂੰ ਕਹਿੰਦੇ ਸੀਗੇ ਕਿ ਅਸੀਂ ਇਹਨਾਂ ਘਰਾਂ ਦੇ ਵਿੱਚ ਜ਼ਰੂਰ ਆਉਂਦੇ ਹਾਂ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਬਾਅਦ ਵਿੱਚ ਇਹ ਫਿਰ ਉੱਥੇ ਜਗ੍ਹਾ 'ਤੇ ਜਾਂਦੇ ਆ ਜਿੱਥੇ ਮੇਲਾ ਲੱਗਦਾ ਆ, ਪਹਿਲਾਂ ਘਰਾਂ ਦੇ ਵਿੱਚੋਂ ਹੋ ਕੇ ਢੋਲ ਵਜਾ ਕੇ ਜਾਂਦੇ ਆ। ਓਕੇ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਨਵੀਂ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।